ਹੈਲੋ ਜੀ, ਸਤਿ ਸ਼੍ਰੀ ਅਕਾਲ ਤੁਹਾਨੂੰ ਸਾਰਿਆਂ ਨੂੰ। I hope ਕਿ ਤੁਸੀਂ ਸਾਰੇ ਵਧੀਆ ਹੋਵੋਗੇ। ਸਵਾਗਤ ਹੈ ਜੀ ਤੁਹਾਡਾ ਸਾਡੇ ਇੱਕ ਹੋਰ ਨਵੇਂ ਵਲੌਗ ਦੇ ਵਿੱਚ। ਤੇ ਜਿੱਥੇ ਤੁਸੀਂ ਵੇਖ ਸਕਦੇ ਹੋ ਮਾਰਨਿੰਗ ਦਾ ਟਾਈਮ ਹੈਗਾ ਏ, ਤੇ ਇਹੋ ਜਿਹੇ ਔਰੇਂਜ ਕਲਾਊਡਸ ਤੁਹਾਨੂੰ ਸ਼ਾਮ ਨੂੰ ਦੇਖਣ ਨੂੰ ਮਿਲਦੇ ਹੋਣਗੇ ਜਦੋਂ ਸਨਸੈਟ ਹੁੰਦਾ ਏ। ਬਟ ਹੁਣ ਅੱਜ ਨਾ ਜਦੋਂ ਸਨਰਾਈਜ਼ ਹੋ ਰਿਹਾ ਸੀਗਾ, ਉਦੋਂ ਵੀ ਆਪਾਂ ਨੂੰ ਇਹੋ ਜਿਹੇ ਕਲਾਊਡ ਦੇਖਣ ਨੂੰ ਮਿਲੇ, ਬਹੁਤ ਹੀ ਜ਼ਿਆਦਾ ਸੋਹਣੇ ਲੱਗ ਰਹੇ ਸੀਗੇ। ਆਪਾਂ ਧਾਰਾਂ ਕੱਢ ਕੇ ਆਏ ਸੀ ਤੇ ਆਪਾਂ ਵੇਖੇ, ਇੰਨੇ ਜ਼ਿਆਦਾ ਇੰਪਰੈਸਿਵ ਸੀ ਨਾ, ਮਤਲਬ ਇੱਥੋਂ ਦਾ ਵਿਊ ਕਾਫੀ ਜ਼ਿਆਦਾ ਵਧੀਆ ਲੱਗ ਰਿਹਾ ਸੀਗਾ। ਤੇ ਬਾਹਰ ਬਹੁਤ ਜ਼ਿਆਦਾ ਠੰਡ ਸੀਗੀ, ਨਾਲੇ ਅੱਜ ਇੰਨੀ ਧੁੰਦ ਵੀ ਨਹੀਂ ਪਈ ਸੀ, ਬਟ ਮੇਰਾ ਜੀਅ ਕਰ ਰਿਹਾ ਸੀ ਮੈਂ ਨਾ ਥੜੇ ਦੇ ਉੱਤੇ ਬੈਠ ਕੇ ਨਾ ਬਸ ਇਹਨਾਂ ਨੂੰ ਹੀ ਵੇਖਦਾ ਰਵਾਂ, ਬਹੁਤ ਹੀ ਜ਼ਿਆਦਾ ਕਿਊਟ ਲੱਗ ਰਹੇ ਸੀਗੇ। ਤੇ ਇੱਥੇ ਅਲੈਕਸਾ ਸਵੇਰੇ ਸਵੇਰੇ ਮਟਰ ਗਸ਼ਤੀ ਕਰਦੀ ਫਿਰਦੀ ਹੈ ਤੇ ਇਹਨੂੰ ਕੋਈ ਇਹੋ ਜਿਹੀ ਚੀਜ਼ ਚਾਹੀਦੀ ਹੈ ਖੇਡਣ ਨੂੰ। ਤੇ ਤੁਸੀਂ ਵੇਖ ਸਕਦੇ ਹੋ ਕਿੱਡਾ ਵਧੀਆ ਲੱਗ ਰਿਹਾ, ਇੰਝ ਲੱਗ ਰਿਹਾ ਜਿਵੇਂ ਬੱਦਲਾਂ ਦੇ ਉੱਤੇ ਕਿਸੇ ਨੇ ਪੈਟਰੋਲ ਪਾ ਕੇ ਅੱਗ ਲਾ ਦਿੱਤੀ ਹੋਵੇ। ਤੇ ਉਸ ਤੋਂ ਬਾਅਦ ਆਪਾਂ ਚਾਹ ਪੀਤੀ ਅੰਦਰ ਜਾ ਕੇ। ਤੇ ਇੱਥੇ ਟਾਈਮ ਹੈਗਾ ਹੈ ਮਾਰਨਿੰਗ ਦਾ ਹੀ ਹੈ। ਓਬਵੀਅਸਲੀ ਆਪਾਂ ਕਲੀਨਿੰਗ ਸਾਰੀ ਕੰਪਲੀਟ ਕਰ ਲਈ ਹੈ। ਤੇ ਅੱਜ ਜਿਹੜਾ ਆਪਣਾ ਮੇਨ ਵਲੌਗ ਹੈ, ਜਿਹਦੇ ਤੁਸੀਂ ਟਾਈਟਲ ਨੂੰ ਵੇਖ ਕੇ ਵਲੌਗ ਦੇ ਉੱਤੇ ਕਲਿੱਕ ਕੀਤਾ ਹੈ, ਉਹ ਆਪਾਂ ਤੁਹਾਨੂੰ ਦੱਸ ਦਈਏ, ਅੱਜ ਆਪਾਂ ਸਟੋਰ ਰੂਮ ਦੀ ਕਲੀਨਿੰਗ ਕਰਾਂਗੇ। ਜਿਹੜੇ ਦੋਨੇ ਸਟੋਰ ਰੂਮ ਹੈਗੇ ਉਹਨਾਂ ਦੀ ਆਲਮੋਸਟ ਮੰਮੀ ਨੇ ਸਾਰੀ ਕਲੀਨਿੰਗ ਕਰ ਦਿੱਤੀ ਹੈ ਤੇ ਜਿਹੜਾ ਬਰਾਂਡਾ ਹੈਗਾ ਹੈ ਉਹਦੀ ਕਲੀਨਿੰਗ ਕਰਨ ਵਾਲੀ ਰਹਿੰਦੀ ਹੈ। ਤੇ ਤੁਸੀਂ ਲਾਸਟ ਤੱਕ ਬਣੇ ਰਹੋ ਵਲੌਗ ਦੇ। ਤੇ ਇੱਧਰ ਤੁਸੀਂ ਵੇਖ ਸਕਦੇ ਹੋ ਆਪਾਂ ਕਲੀਨਿੰਗ ਕਰ ਦਿੱਤੀ ਹੈ। ਵੈਸੇ ਕੋਈ ਖਾਸ ਆਪਾਂ ਇੰਨਾ ਨਹੀਂ ਕੀਤਾ ਗਾ, ਆਪਾਂ ਥੋੜ੍ਹਾ ਜਿਹਾ ਸਮਾਨ ਸੈੱਟ ਕੀਤਾ ਹੈ ਤੇ ਗੰਦ ਜਿਹੜਾ ਹੈਗਾ ਸੀਗਾ, ਜਿੰਨੀ ਰੇਤਾ ਸੀ ਉਹ ਸਾਰੀ ਬਾਹਰ ਕੱਢੀ ਹੈ ਤੇ ਇੱਥੇ ਪੋਚਾ ਲਾਇਆ ਹੈ, ਕਿਉਂਕਿ ਡੇਲੀ ਬੇਸਿਸ 'ਤੇ ਆਪਾਂ ਇੱਥੇ ਝਾੜੂ ਲਾ ਦਿੰਦੇ ਹੁੰਦੇ ਹਾਂ, ਬਟ ਪੋਚਾ ਵਗੈਰਾ ਨਹੀਂ ਲਾਉਂਦੇ ਗੇ ਆਪਾਂ। ਕਦੀ ਕਦੀ ਆਪਾਂ ਝਾੜੂ ਵੀ 3-4 ਦਿਨ ਇੱਥੇ ਸਕਿਪ ਕਰ ਦਿੰਦੇ ਹਾਂ। ਤੇ ਜਿਹੜੇ ਸਵੇਰੇ ਔਰੇਂਜ ਬੱਦਲਾਂ ਨੂੰ ਅੱਗ ਲੱਗੀ ਸੀ, ਉਹ ਵੇਖੋ ਹੁਣ ਇੱਥੇ ਕਿੱਡੇ ਸੋਹਣੇ ਵਾਈਟ ਹੋ ਗਏ ਨੇ। ਤੇ ਇੱਥੇ ਮੰਮੀ ਜੀ ਜਿਹੜੇ ਮਾੜੀ ਮੋਟੀ ਮਿੱਟੀ ਮਤਲਬ ਉੱਚੇ ਨੀਵੀਂ ਹੈ ਨਾ, ਉਹਨੂੰ ਵੀ ਇੱਥੋਂ ਚੁੱਕ ਕੇ ਪ੍ਰੋਪਰ ਇਕੁਅਲ ਕਰ ਦੇਣਗੇ, ਕਿਉਂਕਿ ਆਪਾਂ ਬਾਹਰਲਾ ਸਾਰਾ ਵਿਹੜਾ ਕੱਚਾ ਏ ਤੇ ਇੱਥੋਂ ਹੀ ਜ਼ਿਆਦਾ ਮਿੱਟੀ ਅੰਦਰ ਜਾਂਦੀ ਹੈ।
ਤੇ ਹੁਣੇ ਆ ਜਿਹੜੇ ਦੋ ਕਮਰੇ ਹੈਗੇ ਆ, ਕਲੀਨ ਕਰ ਦਿੱਤੇ ਆ। ਤੇ ਇੱਥੇ ਹੀ ਫਾਲਤੂ ਦਾ ਜਿੰਨਾ ਸਮਾਨ ਹੁੰਦਾ, ਆਪਾਂ ਕੋਈ ਵੀ ਚੀਜ਼ ਲਿਆਉਣੇ ਆ, ਕਾਰਡਬੋਰਡਸ ਦੇ ਗੱਤੇ ਹੋ ਗਏ, ਜਿਵੇਂ ਇੱਕ ਉਹ ਪਿਆ ਹੋਇਆ, ਬਾਕੀ ਤੇ ਮੰਮੀ ਵੇਚ ਦਿੰਦੇ ਆ। ਬਟ ਜਿਹੜਾ ਫਾਲਤੂ ਦਾ ਸਮਾਨ ਜਿਵੇਂ ਕੜਾਹੀ ਹੋ ਗਈ, ਤੇ ਹੁਣ ਇਹਨੂੰ ਸ਼ਾਇਦ ਕੋਈ ਚੀਜ਼ ਦਿਖ ਗਈ ਹੈ ਜਿਹਦੇ ਮਗਰ ਆ ਬਹੁਤ ਹੀ ਮਿਹਨਤ ਕਰ ਰਹੀ ਹੈ ਵੀ ਉਹ ਚੀਜ਼ ਮੇਰੇ ਹੱਥ 'ਚ ਆ ਜੇ। ਮੈਂ ਵੀ ਤੇ ਵੇਖਾਂ ਇਹਨੂੰ ਦਿਖਿਆ ਕੀ ਹੈ। I think ਉਹਦੇ ਮਗਰ ਚੂਹਾ ਹੈ ਜਿਹੜਾ ਇਹਨੂੰ ਦਿਖਿਆ। ਤੇ ਇਸ ਕਮਰੇ 'ਚ ਬਹੁਤ ਜ਼ਿਆਦਾ ਚੂਹੇ ਹੈ। ਤੇ ਇੱਧਰ ਬਹੁਤ ਸਾਰੀਆਂ ਪੁਰਾਣੀਆਂ ਚੀਜ਼ਾਂ ਹੈ, ਜਿਵੇਂ ਸਾਡਾ ਪੁਰਾਣਾ ਪੱਖਾ, ਬਹੁਤ ਜ਼ਿਆਦਾ ਪੁਰਾਣਾ ਹੈ, ਆਹ ਖਾਨਦਾਨੀ ਪੱਖਾ ਤੁਸੀਂ ਕਹਿ ਸਕਦੇ ਹੋ ਇਹਨੂੰ। ਅਲੈਕਸਾ ਬਸ ਕਰ। ਤੇ ਆਹ ਜਦੋਂ ਮਤਲਬ ਅਸੀਂ ਹੁਣ ਸਰਦੀਆਂ ਦੇ ਵਿੱਚ ਪਾਣੀ ਤੱਤਾ ਕਰੀਦਾ ਪਸ਼ੂਆਂ ਵਾਸਤੇ, ਕਿਉਂਕਿ ਠੰਡਾ ਪਾਣੀ ਨਹੀਂ ਪਿਆਈਦਾ, ਤੇ ਇਸ ਪਤੀਲੇ 'ਚੋਂ ਪਾਣੀ ਗਰਮ ਕਰੀਦਾ, ਪਰ ਹਜੇ ਇਹਦੀ ਜ਼ਰੂਰਤ ਨਹੀਂ ਪੈਂਦੀ, ਹੁਣ ਆਪਾਂ ਠੰਡਾ ਹੀ ਪਿਆ ਦਿੰਦੇ ਹਾਂ, ਕਿਉਂਕਿ ਹਜੇ ਇੰਨੀ ਜ਼ਿਆਦਾ ਠੰਡ ਨਹੀਂ ਗੀ। ਤੇ ਬਾਕੀ ਇੱਥੇ ਆਹ ਸਭ ਕੁਛ। ਤੇ ਆਹ ਜਦੋਂ ਤੁਸੀਂ ਵੇਖਿਆ ਹੋਊਗਾ ਆਪਾਂ ਔਨਲਾਈਨ ਸ਼ਾਪਿੰਗ ਕੀਤੀ ਸੀਗੀ, ਉਹ ਵਾਲਾ ਪ੍ਰੋਡਕਟ ਹੈ ਆਹ ਜਿਹੜਾ ਖਰਾਬ ਹੋ ਚੁੱਕਿਆ।
ਜਿਹੜਾ ਜਗਦਾ ਹੁੰਦਾ ਸੀਗਾ, ਬਟ ਆਹ ਹੁਣ ਨਹੀਂ ਜਗਦਾ ਕਿਉਂਕਿ ਹੁਣ ਆਹ ਖਰਾਬ ਹੋ ਚੁੱਕਿਆ। ਔਨ ਸ਼ਾਇਦ ਐਸੇ ਉੱਤੇ। ਆਹ ਵੇਖੋ, ਜਦੋਂ ਹਨੇਰਾ ਹੁੰਦਾ ਸੀਗਾ ਲਾਈਟ ਜਗ ਪੈਂਦੀ ਸੀ, ਬਟ ਹੁਣ ਆਹ ਖਰਾਬ ਹੋ ਚੁੱਕਿਆ। ਤੇ ਇੱਕ ਆਹ ਕਮਰਾ ਜਿਹੜਾ ਕਲੀਨ ਕਰ ਦਿੱਤਾ ਹੈ। ਇੱਧਰ ਸਾਰੇ ਪਸ਼ੂਆਂ ਦੀਆਂ ਖਲਾਂ ਪਈਆਂ ਹੋਈਆਂ ਨੇ ਤੇ ਇੱਧਰ ਬਾਈਕ ਖੜ੍ਹੀ ਕੀਤੀ ਹੈ, ਕਿਉਂਕਿ ਬਾਈਕ ਪਹਿਲਾਂ ਬਰਾਂਡੇ 'ਚ ਖੜ੍ਹੀ ਸੀ, ਉੱਥੋਂ ਆਪਾਂ ਇੱਧਰ ਕਰ ਦਿੱਤੀ ਕਿਉਂਕਿ ਬਰਾਂਡੇ ਦੀ ਵੀ ਹੁਣ ਕਲੀਨਿੰਗ ਕਰਨੀ ਹੈ। ਤੇ ਆਹ ਗੇਟ ਹੈ ਜਿਹੜਾ ਆਪਾਂ ਤੋੜ ਕੇ ਇੱਥੇ ਰੱਖਿਆ ਹੋਇਆ ਹੈ ਕਿਉਂਕਿ ਇਹਦੀ ਕੋਈ ਜ਼ਰੂਰਤ ਨਹੀਂ ਹੈ। ਪਹਿਲਾਂ ਆਪਣੇ ਦੂਸਰੀ ਸਾਈਡ ਇੱਕ ਗੇਟ ਹੁੰਦਾ ਸੀਗਾ, ਉਹੀ ਗੇਟ ਹੈ ਆਹ। ਤੇ ਇੱਥੇ ਮੋਟਰਸਾਈਕਲ ਦੀ ਸੁੱਚ ਲੱਗੀ ਹੋਈ ਹੈ। ਤੇ ਬਸ ਹੁਣ ਆਹ ਤਿੰਨ ਬਰਾਂਡੇ ਰਹਿੰਦੇ ਆ ਕਲੀਨ ਕਰਨ ਵਾਲੇ, ਜਿਹੜੇ ਮੰਮੀ ਕਲੀਨ ਕਰ ਦੇਣਗੇ। ਤੇ ਘਰ ਦੀ ਸਾਰੀ ਕਲੀਨਿੰਗ ਕੰਪਲੀਟ ਹੋ ਚੁੱਕੀ ਹੈ। ਤੇ ਤੁਸੀਂ ਵੇਖ ਸਕਦੇ ਹੋ ਸਕਾਈ ਦੇ ਉੱਤੇ ਕਿੰਨੇ ਸੋਹਣੇ ਬੱਦਲ ਬਣੇ ਹੋਏ ਆ। Clouds looking beautiful. ਤੇ ਸ਼ਾਇਦ ਕੋਈ ਪਲੇਨ ਵੀ ਜਾ ਰਿਹਾ, ਮੈਨੂੰ ਆਵਾਜ਼ ਆ ਰਹੀ ਹੈ, ਬਟ ਪਲੇਨ ਤੇ ਦਿਖਣਾ ਹੀ ਨਹੀਂ। ਐਨੀਵੇਜ਼, ਤੇ ਹੁਣ ਇੱਥੇ ਮੰਮੀ ਟਾਈਮ ਨਾਲ ਹੀ ਆ ਕਲੀਨਿੰਗ ਸ਼ੁਰੂ ਟਾਈਮ ਨਾਲ ਹੀ ਕਰ ਦਿੱਤੀ ਸੀ, ਕਿਉਂਕਿ ਇੱਥੇ ਬਹੁਤ ਜ਼ਿਆਦਾ ਟਾਈਮ ਲੱਗੂਗਾ, ਕਿਉਂਕਿ ਜਦੋਂ ਆਪਣੀ ਚੋਣੀਆਂ ਆਈਆਂ ਸੀਗੀਆਂ, ਉਹ ਗਈਆਂ ਸੀ, ਉਸ ਤੋਂ ਬਾਅਦ ਆਪਾਂ ਉੱਧਰ ਦੀ ਕਲੀਨਿੰਗ ਕੰਪਲੀਟ ਕੀਤੀ ਸੀਗੀ ਤੇ ਆਪਾਂ ਇੱਧਰ ਕੋਈ ਵੀ ਕਲੀਨਿੰਗ ਸਟਾਰਟ ਨਹੀਂ ਕੀਤੀ ਸੀ ਇਸੇ ਕਰਕੇ। ਤੇ ਹੁਣ ਮੰਮੀ ਜੀ ਕਲੀਨਿੰਗ ਕਰਨਗੇ।
ਤੇ ਜੀ ਦੋਨੇ ਕਮਰਿਆਂ ਦੀ ਆਪਾਂ ਕਲੀਨਿੰਗ ਕੰਪਲੀਟ ਕਰ ਦਿੱਤੀ ਸੀ, ਪੋਚਾ ਲਾ ਦਿੱਤਾ ਸੀਗਾ। ਤੇ ਬਰਾਂਡੇ ਦੇ ਆਪਾਂ ਜਿਹੜੇ ਦੋ ਪੋਰਸ਼ਨ ਹੈਗੇ ਆ, ਉਹ ਤੇ ਆਪਾਂ ਕਲੀਨ ਕਰ ਦਿੱਤੇ ਸੀ, ਉੱਥੇ ਪੋਚਾ ਲਾਉਣ ਵਾਲਾ ਰਹਿੰਦਾ ਸੀਗਾ ਤੇ ਸਮਾਨ ਥੋੜ੍ਹਾ ਜਿਹਾ ਸੈੱਟ ਕਰਨ ਵਾਲਾ ਰਹਿੰਦਾ ਸੀ, ਨਾਲੇ ਉੱਥੇ ਟਰੈਕਟਰ ਖੜ੍ਹਾ ਸੀਗਾ ਤੇ ਇਸੇ ਕਰਕੇ ਫਿਰ ਆਪਾਂ ਉੱਥੇ ਹੀ ਕੰਮ ਛੱਡ ਦਿੱਤਾ। ਨਾਲੇ ਦੁਪਹਿਰ ਹੋ ਚੁੱਕੀ ਸੀ, ਥੱਕ ਗਏ ਸੀਗੇ। ਤੇ ਉਸ ਤੋਂ ਬਾਅਦ ਆਪਾਂ ਰੋਟੀ ਖਾਧੀ ਸੀ, ਫਿਰ ਉਸ ਤੋਂ ਬਾਅਦ ਭਾਂਡੇ ਮਾਂਜੇ, ਫਿਰ ਚਾਹ ਬਣਾਈ। ਉਸ ਤੋਂ ਬਾਅਦ ਆਂਟੀ ਆ ਗਏ ਸੀਗੇ, ਆਪਾਂ ਆਂਟੀ ਦੇ ਨਾਲ ਗੱਲਾਂ ਕੀਤੀਆਂ। ਤੇ ਫਿਰ ਉਸ ਤੋਂ ਬਾਅਦ ਜਦੋਂ ਆਂਟੀ ਜੀ ਚਲ ਗਏ ਸੀਗੇ, ਫਿਰ ਆਪਾਂ ਥੋੜ੍ਹਾ ਜਿਹਾ ਰੈਸਟ ਕੀਤਾ। ਫਿਰ ਖੇਤੋਂ ਫੋਨ ਆ ਗਿਆ ਸੀਗਾ ਚਾਹ ਵਾਸਤੇ, ਫਿਰ ਆਪਾਂ ਚਾਹ ਬਣਾਈ। ਤੇ ਚਾਹ ਬਣਾਉਣ ਤੋਂ ਬਾਅਦ ਖੇਤ ਤੋਂ ਜਿਹੜੇ ਭਾਂਡੇ ਆਏ ਸੀਗੇ, ਫਿਰ ਆਪਾਂ ਉਹ ਧੋਤੇ। ਫਿਰ ਉਸ ਤੋਂ ਬਾਅਦ ਚਾਹ ਵਾਲੇ ਥੋੜ੍ਹੇ ਬਹੁਤੇ ਭਾਂਡੇ ਹੋ ਗਏ ਸੀਗੇ, ਉਹ ਧੋਤੇ। ਇੰਨੇ 'ਚ ਆਪਣਾ ਜਿਹੜਾ ਦਿਨ ਸੀ ਉਹ ਲੰਘ ਗਿਆ। ਫਿਰ ਤੁਹਾਨੂੰ ਪਤਾ ਸ਼ਾਮ ਦੀ ਸਬਜ਼ੀ ਦੀ ਵੀ ਤਿਆਰੀ ਕਰਨੀ ਹੁੰਦੀ ਹੈ।
ਤੇ ਜੀ ਹੁਣ ਆਪਾਂ ਇੱਥੋਂ ਦੀ ਕਲੀਨਿੰਗ ਕਰਨੀ ਸ਼ੁਰੂ ਕਰਤੀ ਹੈ, ਕਿਉਂਕਿ ਉੱਧਰ ਦੀ ਕਲੀਨਿੰਗ ਆਪਾਂ ਸਵੇਰੇ ਕੰਪਲੀਟ ਕਰ ਦਿੱਤੀ ਸੀ। ਹੁਣ ਟਰੈਕਟਰ ਬਾਹਰ ਕੱਢਿਆ, ਫਿਰ ਇੱਥੋਂ ਟਰਾਲੀ ਗਈ ਤੇ ਫਿਰ ਉਸ ਤੋਂ ਬਾਅਦ ਘਰ ਦੇ ਕੰਮ ਹੋ ਗਏ ਸੀ ਤੇ ਆਪਾਂ ਨੂੰ ਸ਼ਾਮ ਹੋਣ ਨੂੰ ਆਈ ਹੈ, ਮਤਲਬ ਹਜੇ ਏਡੀ ਛੇਤੀ ਤੇ ਨਹੀਂ ਹੋਊਗੀ, ਬਟ ਆਪਾਂ ਕਾਫੀ ਲੇਟ ਹੋ ਗਏ ਹਾਂ। ਤੇ ਮੈਨੂੰ ਪਤਾ ਹੈ ਵੀ ਸ਼ਾਮ ਹੋ ਜੂਗੀ ਇਹਨਾਂ ਤਿੰਨਾਂ ਨੂੰ ਕਲੀਨ ਕਰਦੇ ਕਰਦੇ, ਕਿਉਂਕਿ ਇੱਥੇ ਬਹੁਤ ਜ਼ਿਆਦਾ ਗੰਦ ਹੈ। ਤੇ ਹੌਲੀ ਹੌਲੀ ਕਰਕੇ ਸਮਾਨ ਇੱਥੋਂ ਚੱਕਣ ਡਏ ਆ। ਤੇ ਕਾਫੀ ਟਾਈਮ ਹੋ ਗਿਆ ਸੀ, ਇੱਥੋਂ ਦੀ ਕਲੀਨਿੰਗ ਵੀ ਨਹੀਂ ਕੀਤੀ ਸੀ ਆਪਾਂ। ਦੀਵਾਲੀ ਟਾਈਮ ਵੀ ਸ਼ਾਇਦ ਨਹੀਂ ਕੀਤੀ। ਮੰਮੀ, ਦੀਵਾਲੀ ਟਾਈਮ ਕਲੀਨਿੰਗ ਕੀਤੀ ਸੀ ਇਹਦੀ? ਨਹੀਂ ਕੀਤੀ ਸੀ ਦੀਵਾਲੀ ਟਾਈਮ। ਚੂਰਮਾ ਜਦੋਂ ਸੀਗਾ ਉਸ ਟਾਈਮ ਕਲੀਨਿੰਗ ਕੀਤੀ ਸੀ ਆਪਾਂ ਇੱਥੋਂ ਦੀ। ਇਹਦਾ ਮਤਲਬ ਆਲਮੋਸਟ ਕਾਫੀ ਟਾਈਮ ਹੋ ਗਿਆ ਕਲੀਨਿੰਗ ਕੀਤੀ ਨੂੰ, ਇਸੇ ਕਰਕੇ ਹੁਣ ਆਪਾਂ ਕਰਾਂਗੇ।
Hello, friends.
Oh, shit.
ਤੇ ਸਾਫ ਸਫਾਈ ਸਾਰੀ ਕੰਪਲੀਟ ਹੋ ਚੁੱਕੀ ਹੈ ਤੇ ਮੈਨੂੰ ਹਜੇ ਵੀ ਥੋੜੀ ਬਹੁਤੀ ਖੰਘ ਲੱਗੀ ਹੈ, ਕਿਉਂਕਿ ਮੇਰੀ ਤੇ ਬਹੁਤ ਹੀ ਜ਼ਿਆਦਾ ਖੰਘ ਹੈਗੀ ਹੈ, ਵਿਗੜ ਗਈ ਹੈ। ਤੇ ਇੱਥੇ ਤੁਸੀਂ ਵੇਖ ਸਕਦੇ ਹੋ, ਮੈਂ ਫਲੈਸ਼ ਔਨ ਕਰ ਲਾਂ। ਤੇ ਇੱਥੇ ਸਾਰੀ ਕਲੀਨਿੰਗ ਕੰਪਲੀਟ ਕਰ ਦਿੱਤੀ ਸੀ, ਉੱਤੇ ਪੋਚਾ ਵੀ ਲਾ ਦਿੱਤਾ ਸੀਗਾ ਤੇ ਟਰੈਕਟਰ ਵੀ ਅੰਦਰ ਕਰ ਦਿੱਤਾ ਏ। ਤੇ ਆ ਡਰਮ ਦੇ ਥੱਲੋਂ ਇੰਨੀ ਔਖੀ ਕਲੀਨਿੰਗ ਕੀਤੀ ਨਾ, ਮੈਂ ਤੁਹਾਨੂੰ ਕੀ ਦੱਸਾਂ, ਬਹੁਤ ਜ਼ਿਆਦਾ ਗੰਦ ਨਿਕਲਿਆ। ਉਸ ਤੋਂ ਬਾਅਦ ਆਪਾਂ ਵੀਡੀਓ ਬੰਦ ਨਹੀਂ ਕੀਤੀ ਸੀ, ਚੱਲੀ ਜਾਂਦੀ ਸੀ, ਪਰ ਫੋਨ ਸਵਿਚ ਆਫ ਹੋ ਗਿਆ ਸੀਗਾ। ਤੇ ਆਪਾਂ ਫੇਰ ਵਾਰ-ਵਾਰ ਥੋੜਾ ਜਿਹਾ ਚਾਰਜ ਕਰਦੇ, ਥੋੜੀ ਜਿਹੀ ਵੀਡੀਓ ਬਣਾਉਂਦੇ, ਥੋੜਾ ਜਿਹਾ ਚਾਰਜ ਕਰਦੇ, ਥੋੜੀ ਜਿਹੀ ਵੀਡੀਓ ਬਣਾਉਂਦੇ। ਇਸੇ ਚੱਕਰ 'ਚ ਆਪਾਂ ਸੋਚਿਆ ਆਪਾਂ ਇੱਕ ਵਾਰੀ ਮੋਬਾਈਲ ਚਾਰਜ ਹੀ ਕਰ ਲਈਏ, ਫਿਰ ਉਸ ਤੋਂ ਬਾਅਦ ਨਾ ਵੀਡੀਓ ਐਡਿਟ ਵੀ ਕਰਨੀ ਹੁੰਦੀ ਹੈ, ਸੋ ਉਸ ਵਾਸਤੇ ਵੀ ਬੈਟਰੀ ਚਾਹੀਦੀ ਹੈ। ਤੇ ਆਪਾਂ ਲਾਈਟ ਔਨ ਕਰ ਦਿੱਤੀ, ਉਸ ਕਮਰੇ ਦੀ ਵੀ ਕਰ ਦਿੰਨੇ ਆ। ਆ ਵੇਖੋ, ਹੁਣ ਆ ਕਮਰੇ ਕਲੀਨ ਹੈ ਨਾ, ਤੇ ਇੱਥੇ ਕੋਈ ਮਤਲਬ ਸੱਪ ਵਗੈਰਾ ਦਾ ਡਰ ਨਹੀਂਗਾ, ਕਿਉਂਕਿ ਪਹਿਲਾਂ ਤੇ ਅਲੈਕਸਾ ਜਿਹੜੀ ਹੈ ਨਾ, ਆ ਇੱਥੇ ਤੁਰੀ ਫਿਰਦੀ ਹੁੰਦੀ ਸੀ ਤੇ ਐਵੇਂ ਹੁੰਦਾ ਸੀ ਕਲੀਨਿੰਗ ਨਹੀਂ ਕੀਤੀ ਗਈ, ਕੀ ਪਤਾ ਕੋਈ ਸੱਪ ਵਗੈਰਾ ਨਾ ਹੋਵੇ। ਤੇ ਕਲੀਨਿੰਗ ਤੇ ਕਿਹੜਾ ਆ ਨਹੀਂ ਸਕਦਾ ਕਲੀਅਰ, ਜੇ ਆਪਾਂ ਸਫਾਈ ਕੀਤੀ ਹੋਵੇ ਤਾਂ ਵੀ ਆ ਹੀ ਸਕਦੇ, ਬਟ ਕੀ ਹੁੰਦਾ ਕਿ ਸਫਾਈ ਤੇ ਆਪਦੀ ਸੰਤੁਸ਼ਟੀ ਹੁੰਦੀ ਹੈ ਵੀ ਹਾਂ ਨਹੀਂ ਸਫਾਈ ਕੀਤੀ ਹੈ ਤੇ ਕੋਈ ਡਰ ਨਹੀਂਗਾ। ਉਦੋਂ ਤੁਸੀਂ ਵੇਖਿਆ ਹੋਣਾ ਆਪਾਂ ਇੱਥੇ ਉਹ ਫੜਿਆ ਸੀਗਾ ਕੋੜ ਕਿਰਲ ਅਲੈਕਸਾ ਨੇ, ਤੇ ਉਹ ਇਸੇ ਕਰਕੇ ਕੀ ਸੀ ਕਿਉਂਕਿ ਇੱਥੇ ਬਹੁਤ ਜ਼ਿਆਦਾ ਢੇਰੀ ਲੱਗੀ ਹੋਈ ਸੀਗੀ ਛਿੱਟੀਆਂ ਦੀ, ਉਹ ਆਪਾਂ ਚੁੱਕੀ ਨਹੀਂ ਸੀ, ਕਾਫੀ ਟਾਈਮ ਹੋ ਗਿਆ। ਬੂਟਿਆਂ ਦੀ ਵੀ ਕਲੀਨਿੰਗ ਕਰਨ ਵਾਲੀ ਰਹਿੰਦੀ ਹੈ। ਤੇ ਇੱਥੇ ਜਿਹੜਾ ਬੂਟਾ ਲਾਇਆ ਸੀ ਉਹ ਸੁੱਕ ਹੀ ਗਿਆ। ਇੱਥੇ ਨਾ ਕੱਲਰ ਵਾਲੀ ਮਿੱਟੀ ਹੈ, ਤਾਂ ਕਰਕੇ ਬੂਟਾ ਸੁੱਕ ਗਿਆ। ਤੇ ਇੱਥੇ ਦਾਦੀ ਜੀ ਲਾਹੁਣ ਡਏ ਨੇ ਰੋਟੀਆਂ, ਤੁਸੀਂ ਵੇਖ ਸਕਦੇ ਹੋ। ਤੇ ਸ਼ਾਮ ਦਾ ਟਾਈਮ ਹੈ, ਸਨਸੈਟ ਹੋ ਚੁੱਕਿਆ ਹੈ। ਪਾਪਾ ਜੀ ਗਏ ਨੇ ਦੁੱਧ ਪਾਉਣ ਵਾਸਤੇ ਡੇਅਰੀ 'ਚ। ਤੇ ਸਬਜ਼ੀ ਬਣ ਚੁੱਕੀ ਆ, ਆਪਾਂ ਤੁਹਾਨੂੰ ਸਬਜ਼ੀ ਵੀ ਦਿਖਾ ਦਿੰਨੇ ਆ। ਅੰਦਰ ਬਾਬਾ ਲਾਇਆ ਹੋਇਆ ਹੈ ਆਪਾਂ, ਯਾਨੀ ਕਿ ਰਹਿਰਾਸ ਲਾਈ ਹੈ ਟੀਵੀ ਤੇ। ਤੇ ਇੱਥੇ ਮੈਨੂੰ ਪਤਾ ਲੱਗਾ ਸਬਜ਼ੀ ਨਹੀਂ ਬਣਾਈ, ਅੱਜ ਆਪਾਂ ਦਾਲ ਬਣਾਈ ਹੈ। ਉਸ ਤੋਂ ਬਾਅਦ ਮੰਮੀ ਜੀ ਹੁਣੇ ਧਰਨਗੇ ਇੱਥੇ ਚਾਹ। ਵੇਖੋ, ਅਸੀਂ ਇਸ ਵੇਲੇ ਵੀ ਚਾਹ ਪੀਣੀ ਕਿਉਂਕਿ ਠੰਡ ਬਹੁਤ ਜ਼ਿਆਦਾ ਹੋ ਗਈ ਹੈ। ਵੈਸੇ ਚਾਹ ਤੇ ਅਸੀਂ ਗਰਮੀਆਂ 'ਚ ਵੀ ਨਹੀਂ ਛੱਡੀ ਸੀ ਇਸ ਵੇਲੇ ਬਣਾਉਣੋਂ, ਹੁਣ ਤੇ ਵੈਸੇ ਵੀ ਠੰਡ ਹੋ ਗਈ ਹੈ। ਹਾਂ, ਇੱਕ ਨਵੀਂ ਚੀਜ਼ ਐਡ ਕਰ ਸਕਦੇ ਕਿ ਰਾਤ ਨੂੰ ਦੁੱਧ ਨਾ ਪੀਆ ਕਰੀਏ, ਚਾਹ ਹੀ ਪੀ ਲਿਆ ਕਰੀਏ, ਹਨਾ ਮੰਮਾ? ਮੈਂ ਤੇ ਦੁੱਧ ਪੀਂਦਾ ਨਹੀਂਗਾ ਕਿਉਂਕਿ ਮੈਨੂੰ ਤੇ ਖੰਘ ਲੱਗੀ ਹੈ ਇਸ ਕਰਕੇ, ਪਰ ਬਾਕੀ ਸਾਰੇ ਪੀਂਦੇ ਨੇ। ਕਦੀ ਕਦੀ ਮੰਮੀ ਦੁੱਧ 'ਚ ਪੱਤੀ ਪਾ ਲੈਂਦੇ ਆ, ਪਰ ਰੋਟੀ ਖਾਣ ਤੋਂ ਬਾਅਦ ਮੇਰਾ ਜੀ ਨਹੀਂ ਕਰਦਾ ਜਮਾਂ ਵੀ ਪੀਣ ਨੂੰ। ਹੈਂ? ਹਾਂ, ਤੇ ਚਲੋ ਜੀ, ਅੱਜ ਦੀ ਵੀਡੀਓ ਨੂੰ ਇੱਥੇ ਐਂਡ ਕਰਦੇ ਹਾਂ। I hope ਕਿ ਤੁਹਾਨੂੰ ਸਾਰਿਆਂ ਨੂੰ ਅੱਜ ਦੀ ਵੀਡੀਓ ਵਧੀਆ ਲੱਗੀ ਹੋਵੇ। ਜੇ ਤੁਹਾਨੂੰ ਸਾਰਿਆਂ ਨੂੰ ਅੱਜ ਦੀ ਵੀਡੀਓ ਵਧੀਆ ਲੱਗੀ ਹੋਵੇ, ਵੀਡੀਓ ਨੂੰ ਲਾਈਕ ਕਰ ਦਿਓ। ਜੇ ਕੋਈ ਚੈਨਲ ਤੇ ਨਵੇਂ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਬੈਲ ਆਈਕਨ ਨੂੰ ਪ੍ਰੈਸ ਕਰ ਦਿਓ। ਹੁਣ ਆਪ ਤੁਹਾਨੂੰ ਮਿਲਾਂਗੇ ਕਿਸੇ ਨਵੀਂ ਵੀਡੀਓ ਨਾਲ, ਤਬ ਤੱਕ ਲਈ okay, good bye, safe your home and take care all.